ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਠਵਾਲ ਪੁਲ ਦੇ ਉੱਤੇ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਸੰਗਤਾਂ ਨੂੰ ਸੰਬੋਧਨ ਵੀ ਕੀਤਾ। ਦੋ ਬੇਨਤੀਆਂ ਇੱਥੇ ਕੀਤੀਆਂ ਨੇ। ਇੱਕ ਤੇ ਦੋ ਜੂਨ ਨੂੰ ਵੀਹਵੀਂ ਸਦੀ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਅਤੀ ਸਤਿਕਾਰਯੋਗ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਖਾਲਸਾ ਭਿੰਡਰਾਂ ਵਾਲੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਜੋ ਦਾਸ ਨੂੰ ਇੰਟਰਨੈਸ਼ਨਲ_ਪੰਥਕ_ਦਲ ਵੱਲੋਂ ਹੁਕਮ ਲੱਗਾ, ਦਾਸ ਕਾਰਜਕਾਰੀ ਪ੍ਰਧਾਨ ਹੈ ਇੰਟਰਨੈਸ਼ਨਲ_ਪੰਥਕ_ਦਲ ਦਾ ਪੰਜਾਬ ਦੇ, ਔਰ ਸਿੰਘ ਸਾਹਿਬ ਜੀ ਵੱਲੋਂ ਹੁਕਮ ਲਾਏ ਦੀ ਪਾਲਣਾ ਕਰਦੇ ਹੋਏ ਸੰਗਤਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਦੋ ਜੂਨ ਨੂੰ ਉਹ ਮਹਾਨ ਸਿੱਖ ਜਰਨੈਲ ਯੋਧੇ ਦਾ ਜਨਮ ਦਿਹਾੜਾ ਉਹਨਾਂ ਦੀ ਜਨਮ ਭੂਮੀ ਪਿੰਡ_ਰੋਡੇ ਦੋ ਜੂਨ ਦਿਨ ਸੋਮਵਾਰ ਨੂੰ ਮਨਾਇਆ ਜਾ ਰਿਹਾ ਹੈ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਗੁਰੂ ਕਲਗੀਧਰ ਪਾਤਸ਼ਾਹ ਨੂੰ ਸਮਰਪਿਤ ਕਰਦਿਆਂ ਹੋਇਆਂ ਗੁਰੂ ਧਾਮਾਂ ਦੀ ਆਣ ਤੇ ਸ਼ਾਨ ਵਾਸਤੇ ਆਪਣਾ ਜੀਵਨ ਲੇਖੇ ਦੇ ਵਿੱਚ ਲਾਇਆ ਹੈ। ਉਹਨਾਂ ਦਾ ਅਤੀ ਸਤਿਕਾਰਯੋਗਾਂ ਦਾ ਜਨਮ ਦਿਹਾੜਾ ਦੋ ਜੂਨ ਨੂੰ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ ਦਾਸ ਨੇ ਬੇਨਤੀਆਂ ਕੀਤੀਆਂ, ਹਰ ਇੱਕ ਨੂੰ ਪਾਤਸ਼ਾਹ ਨੇ ਰੱਥ ਦਿੱਤੇ ਨੇ, ਗੱਡੀਆਂ ਦਿੱਤੀਆਂ, ਸਾਧਨ ਦਿੱਤੇ ਨੇ। ਉਹ ਜਾ ਕੇ ਨਾਲੇ ਮਹਾਂਪੁਰਸ਼ਾਂ ਦੇ ਜਨਮ ਸਥਾਨ ਦੇ ਦਰਸ਼ਨ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਬਣਾਓ। ਉੱਥੇ ਜਾ ਕੇ ਸਿੱਖ ਕੌਮ ਦੇ ਵਿਦਵਾਨ ਪ੍ਰਚਾਰਕ ਕਵੀਸ਼ਰੀ ਜਥੇ, ਜਿਵੇਂ ਜਿਨ੍ਹਾਂ ਵਿੱਚੋਂ ਭਾਈ ਸਾਹਿਬ ਭਾਈ ਗੁਰਮੁਖ ਸਿੰਘ ਜੀ ਐਮ ਏ, ਉਹ ਸਾਡੇ ਕੋਲ ਹੀ ਖਲੋਤੇ ਨੇ, ਉਹਨਾਂ ਦੀ ਵੀ ਡਿਊਟੀ ਜਿਹੜੀ ਹੈ ਸਿੱਖ ਕੌਮ ਵੱਲੋਂ ਜਿਹੜੀ ਆ ਉਹ ਲੱਗੀ ਹੋਈ ਹੈ। ਸਿੱਖ ਕੌਮ ਦੇ ਬੜੇ ਵੱਡੇ ਇਹ ਪ੍ਰਚਾਰਕ ਨੇ, ਇਹਨਾਂ ਵੀ ਉੱਥੇ ਹਾਜ਼ਰੀਆਂ ਭਰਨੀਆਂ ਨੇ, ਕਿਉਂਕਿ ਇਹ ਜੀਵਨ ਨੇ ਇੱਕ ਨਾ ਇੱਕ ਦਿਨ ਬਿਨਸ ਜਾਣਾ ਹੈ ਤੇ ਇਹ ਉਦੋਂ ਹੀ ਸਤਿਗੁਰ ਨੇ ਕਿਰਪਾ ਕਰਨੀ ਹੈ। ਕੱਪੜ ਉਦੋਂ ਹੀ ਚੰਗਾ ਲੱਗਣਾ ਹੈ ਜਦੋਂ ਸਤਿਗੁਰ ਦੇ ਬਾਣੇ ਤੇ ਬਾਣੀ ਦੇ ਅਸੀਂ ਧਾਰਨੀ ਹੋਏ। ਤੇ ਦੂਸਰੀ ਉੱਥੇ ਰੋਡੇ ਪਿੰਡ ਪਹੁੰਚ ਕੇ ਆਪਣੇ ਜੀਵਨ ਦੀਆਂ ਆਸਾ ਘੜੀਆਂ ਨੂੰ ਸਫਲਾ ਬਣਾਉਣਾ ਹੈ। ਇੱਕ ਗਰੀਬ ਨਵਾਜ਼ ਦੀ ਛੋਟੀ ਜਿਹੀ ਬੇਨਤੀ ਹੈ, ਜਿਸ ਸਥਾਨ ਤੋਂ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੂਟਾ ਸਿੰਘ ਜੀ ਅਸਥਾਨ ਗੁਰਦੁਆਰਾ ਗੋਬਿੰਦ ਬਾਗ ਪਿੰਡ ਦਾਬਾਵਾਲ, ਉੱਥੇ ਵੀ ਸਿੰਘ ਸਾਹਿਬ ਜੀ ਹੁਣਾਂ ਨੇ ਪਹੁੰਚਣਾ ਹੈ ਤੀਹ ਮਈ ਨੂੰ। ਉੱਥੇ ਵੀ ਬੜਾ ਵੱਡਾ ਸਾਲਾਨਾ ਜਿਹੜਾ ਜੋੜ ਮੇਲਾ ਹੈ ਉਹ ਮਨਾਇਆ ਜਾਣਾ ਹੈ। ਸੰਗਤਾਂ ਨੂੰ ਬੇਨਤੀਆਂ, ਦਾਸ ਨੇ ਡਿਊਟੀਆਂ ਵੀ ਲਾਈਆਂ ਨੇ ਤੇ ਉਹ ਜਿਵੇਂ ਵੀ ਸੰਦਾਂ ਦੀ ਜੇ ਲੋੜ ਹੋਵੇ, ਜੇ ਰੋਡੇ ਪਿੰਡ ਜਾਣ ਵਾਸਤੇ ਸੰਗਤਾਂ ਦੇ ਕੋਲ ਸੰਦ ਨਾ ਹੋਵੇ, ਦਾਸ ਵੱਲੋਂ ਬੱਸਾਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਉਹ ਕੋਈ ਉਹਦਾ ਖਰਚਾ ਜਿਹੜਾ ਉਸ ਨਗਰ ਨੂੰ ਨਹੀਂ ਗਾ ਕਰਨਾ ਪਵੇਗਾ, ਦਾਸ ਗੁਰਦੁਆਰਾ ਗੋਬਿੰਦ ਬਾਗ ਵੱਲੋਂ ਕਰਕੇ ਦੇਵੇਗਾ, ਭਾਵੇਂ ਉਹ ਪੰਜ ਹਜ਼ਾਰ ਦੀ ਹੋਵੇ, ਭਾਵੇਂ ਉਹ ਬਾਰਾਂ ਹਜ਼ਾਰ ਦੀ ਹੋਵੇ, ਉਹਦਾ ਜਿਹੜਾ ਹੈ ਖਰਚਾ ਜਿਹੜਾ ਦਾਸ ਆਪਣੀ ਝੋਲੀ ਦੇ ਵਿੱਚ ਪਾਵੇਗਾ, ਕਿਉਂਕਿ ਸਾਡੀ ਕੌਮ ਵਾਸਤੇ ਉਹਨਾਂ ਮਹਾਨ ਯੋਧਿਆਂ ਨੇ ਬੜਾ ਤਗੜੇ ਬਲੀਦਾਨ ਦਿੱਤੇ ਨੇ। ਤੋ ਸਾ ਤੀਹ ਮਈ ਨੂੰ ਵੀ ਗੁਰਦੁਆਰਾ ਸਾਹਿਬ ਪਹੁੰਚ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਜਿਹੜਾ ਉਹ ਸਫਲਾ ਬਣਾਉਣਾ ਹੈ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਸਾਰੀ ਸੰਗਤ ਗੱਜ ਕੇ ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।